ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ। ਕਿਹਾ ਕਿ ਜੋ ਸ਼ੰਭੂ ਅਤੇ Khanauri Border ਤੇ ਹੋਇਆ, ਉਸ ਦੇ ਲਈ ਸਿੱਧੇ ਤੌਰ ਤੇ ਦੇਸ਼ ਦੇ ਗ੍ਰਹਿ ਮੰਤਰੀ ਜ਼ਿੰਮੇਵਾਰ ਨੇ। ਰਾਜੇਵਾਲ SKM ਦੇ ਸੱਦੇ ਤੇ ਛੱਬੀ ਫਰਵਰੀ ਨੂੰ ਕੱਢੇ ਗਏ ਟਰੈਕਟਰ ਮਾਰਚ ਮੌਕੇ ਬੋਲ ਰਹੇ ਸਨ। ਇਸ ਦੌਰਾਨ ਉਹਨਾਂ ਚੌਦਾਂ ਮਾਰਚ ਦੇ ਪ੍ਰੋਗਰਾਮ ਲਈ ਵੀ ਤਿਆਰੀ ਵਿੱਢਣ ਦੀ ਅਪੀਲ ਕੀਤੀ।
ਇਸ ਤਰ੍ਹਾਂ ਵੀ ਅੱਜ ਸਾਰੀ ਦੁਨੀਆ ਦੇ ਵਿੱਚ ਡਬਲਯੂ ਟੀ ਓ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿਰੋਧ 'ਚ ਤਿੰਨ ਦਿਨਾਂ ਸੈਸ਼ਨ ਡਬਲਯੂ ਟੀ ਓ ਦਾ ਚੱਲ ਰਿਹਾ, ਅੱਜ ਤੋਂ ਸ਼ੁਰੂ ਹੋਇਆ। ਉਹਦੇ ਵਿਰੋਧ 'ਚ ਸਾਰੀ ਦੁਨੀਆ ਦੇ ਵਿੱਚ ਕਿਸਾਨ ਜਿਹੜਾ ਟਰੈਕਟਰ ਲੈ ਕੇ ਸੜਕਾਂ 'ਤੇ ਉਤਰਿਆ। ਫਰਾਂਸ ਵਿੱਚ ਵੀ ਅੱਜ ਕਿਸਾਨ ਟਰੈਕਟਰਾਂ ਟਰੈਕਟਰ ਲੈ ਕੇ ਸੜਕਾਂ 'ਤੇ ਖੜ੍ਹੇ ਹੈ। ਭਾਰਤ ਵਿੱਚ ਅਸੀਂ ਵੀ SKM ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ ਗਿਆਰਾਂ ਤੋਂ ਚਾਰ ਵਜੇ ਤੱਕ ਸੜਕਾਂ 'ਤੇ ਖੜ੍ਹੇ ਰਹਿਣਗੇ। ਔਰ ਸਾਡਾ ਪ੍ਰੋਟੈਸਟ ਹੈ, ਸਾਡੀਆਂ ਜਿਹੜਾ ਡਬਲਯੂ ਟੀ ਓ ਦੀਆਂ ਪਾਬੰਦੀਆਂ ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਵੀ ਉਹ ਐਮ ਐਸ ਪੀ ਖਤਮ ਕਰਨਾ ਚਾਹੁੰਦੇ ਨੇ। ਸਾਡੀ ਸਾਡਾ ਇੱਕ ਅੰਦੋਲਨ ਚੱਲ ਰਿਹਾ ਭਾਰਤ ਵਿੱਚ, ਜਿਹਦੇ 'ਚ ਅਸੀਂ ਮੁੱਖ ਤੌਰ 'ਤੇ ਕਹਿੰਦੇ ਹਾਂ ਵੀ ਐਮ ਐਸ ਪੀ ਜਿਹੜੀ ਹੈ ਸਾਨੂੰ ਉਹ ਉਹਨੂੰ ਲਾਗੂ ਕਰਨ ਵਾਸਤੇ, ਉਹਦੀ ਗਰੰਟੀ ਦੇਣ ਵਾਸਤੇ ਕਾਨੂੰਨ ਬਣਾਓ। ਔਰ ਐਮ ਐਸ ਪੀ ਤੈਅ ਕਰਨ ਦਾ ਫਾਰਮੂਲਾ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ ਸੀ ਟੂ ਪਲੱਸ ਫਿਫਟੀ ਪਰਸੈਂਟ ਉਹਦੇ ਉਹਨੂੰ ਲਾਗੂ ਕਰੋ। ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ਼ ਕਰੋ। ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ ਦਸ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਦਿਓ। ਉਹ ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੀ ਲੜਾਈ ਜਾਰੀ ਹੈ। ਔਰ ਉਹ ਇਸ ਮੌਕੇ ਥਾਂ ਥਾਂ ਧਰਨੇ, ਮੁਜ਼ਾਹਰੇ, ਅੰਦੋਲਨ ਹੋ ਰਹੇ ਨੇ। ਇੱਥੇ Punjab ਵਿੱਚ ਇੱਕ ਅੰਦੋਲਨ ਚੱਲ ਰਿਹਾ ਹੈ, ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ, ਇੱਕ ਕਿਸਾਨ ਸ਼ਹੀਦ ਹੋ ਗਿਆ ਗੋਲੀ ਨਾਲ, ਚਾਰ ਹੋਰ ਕਿਸਾਨ ਵੀ ਸ਼ਹੀਦ ਹੋਏ, ਢਾਈ ਸੌ ਕਿਸਾਨ ਉੱਥੇ ਫੱਟੜ ਹੋਇਆ। ਅਸੀਂ ਆਪਣੇ SKM ਵੱਲੋਂ, ਮੈਂ ਕੱਲ੍ਹ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਕੇਸ ਤਿਆਰ ਕਰਵਾ ਕੇ ਆਇਆ, ਇੱਕ ਦੋ ਦਿਨਾਂ ਵਿੱਚ ਹਾਈ ਕੋਰਟ 'ਚ ਰਿਟ ਦਾਇਰ ਹੋ ਜਾਏਗੀ ਵੀ ਜਿਹੜੇ ਕਿਸਾਨਾਂ 'ਤੇ ਗੋਲੀਆਂ ਮਾਰੀਆਂ, ਜਿਨ੍ਹਾਂ 'ਤੇ tear gas ਛੱਡੀ ਹੈ, ਉਹਦੇ ਵਿੱਚ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਜਿਹਦੀ ਨਿਗਾਹ ਚਲੀ ਗਈ ਉਹ ਤਾਂ ਸਾਰੀ ਉਮਰ ਵਾਸਤੇ ਮਰਿਆਂ ਤੋਂ ਵੀ ਭੈੜਾ ਹੈ। ਅਤੇ ਉਹਨਾਂ ਦੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ? ਉਹਨਾਂ ਦੇ ਉਹਨਾਂ ਦਾ ਕੋਈ ਪਰਚਾ ਕਿਉਂ ਨਹੀਂ ਦਰਜ ਕਰ ਰਹੇ? ਉਹ ਜਿਹੜਾ ਤਿੰਨ ਸੌ ਦੋ ਦਾ ਉਹਦੇ ਪਰਚੇ ਦੇ ਹਰਿਆਣਾ ਸਰਕਾਰ ਕਹਿੰਦੀ ਹੈ ਜੀ ਸਾਡੇ ਇਲਾਕੇ 'ਚ ਮਰਿਆ, ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ। ਦੋਨੋਂ ਸਰਕਾਰਾਂ ਟਾਲੇ ਬੁੱਤੇ ਲਾਉਣ ਵਾਸਤੇ ਐਫ ਆਈ ਆਰ ਨਹੀਂ ਕਰ ਰਹੀਆਂ, ਉਹਦਾ ਪੋਸਟਮਾਰਟਮ ਕਰਕੇ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ। ਉਹ ਸਾਡਾ ਸਾਡੀ ਡਿਮਾਂਡ ਹੈ ਕੋਈ ਸਰ ਤਸ਼ੱਦਦ ਦਾ ਜਿਹੜਾ ਕੀਤਾ ਉਹਦੀ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ। ਪਹਿਲਾਂ ਐਫ ਆਈ ਆਰ ਕਰਕੇ ਜਿਹੜਾ ਹਰਿਆਣੇ ਦੇ ਹੈਗਾ ਹੋਮ ਮਿਨਿਸਟਰ, ਉੱਥੇ ਦਾ ਚੀਫ ਮਿਨਿਸਟਰ, ਉੱਥੇ ਦਾ ਡੀ ਜੀ ਪੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਕਿਉਂਕਿ ਉਹਦੇ ਉਹਦੇ ਹਦਾਇਤਾਂ ਦੇ ਬਿਨਾਂ ਇੱਦਾਂ ਬੈਰੀਕੇਡ ਬੰਦ ਨਹੀਂ ਹੋ ਸਕਦੇ। ਜਿਵੇਂ ਬੈਰੀਕੇਡ ਲਾ ਕੇ Punjab ਨੂੰ ਸੀਲ ਕੀਤਾ ਗਿਆ, ਸਾਰੇ ਦੇਸ਼ ਤੋਂ ਅਲੱਗ ਕੀਤਾ ਗਿਆ, ਇਹ ਟੋਟਲੀ ਅਨਕਨਸਟੀਟਿਊਸ਼ਨਲ ਹੈ। ਵਿਧਾਨ 'ਚ ਸਾਡੇ ਕਿਤੇ ਨਹੀਂ ਲਿਖਿਆ ਹੋਇਆ ਸੰਵਿਧਾਨ 'ਚ ਕੋਈ ਇੱਦਾਂ ਸਰਕਾਰ ਨੂੰ ਕੋਈ ਅਧਿਕਾਰ ਹੈ ਜਿਹੜੀ ਨੈਸ਼ਨਲ ਹਾਈਵੇਜ਼ ਨੇ ਉਹਨਾਂ ਨੂੰ ਰੋਕਿਆ ਜਾਏ। ਨੈਸ਼ਨਲ ਹਾਈਵੇਜ਼ ਲੋਕਾਂ ਦੇ ਆਉਣ ਜਾਣ ਵਾਸਤੇ ਬਣਾਈ ਹੈ। ਔਰ ਕਮਾਲ ਇਹ ਹੈ ਕਿ ਕਿਸਾਨਾਂ ਦੇ ਹੱਥ 'ਚ ਕੋਈ ਹਥਿਆਰ ਨਹੀਂ, ਉਹ ਸ਼ਾਂਤਮਈ ਜਾ ਰਹੇ ਨੇ ਤੇ ਉਹਨਾਂ ਨੂੰ ਗੋਲੀਆਂ ਨਾਲ ਬੈਰੀਕੇਡ ਲਾ ਲਾ ਕੇ ਰੋਕਿਆ ਹੋਇਆ। ਤੇ ਇਹ ਕਿਸੇ ਦੇਸ਼ 'ਚ, ਦੁਨੀਆ ਦੇ ਕਿਸੇ ਵੀ ਦੇਸ਼ 'ਚ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਨਹੀਂ ਮਿਲਦਾ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ ਤੇ ਉਹਦੀ ਨਿੰਦਾ ਕਰਦੇ ਹਾਂ। ਦੂਸਰਾ, ਡਬਲਯੂ ਟੀ ਓ ਦੀ ਜਿਹੜੀ ਬੈਠਕ ਹੋ ਰਹੀ ਹੈ, ਸਾਡਾ ਕਹਿਣਾ ਭਾਰਤ ਸਰਕਾਰ ਨੂੰ ਕਿ ਐਗਰੀਕਲਚਰ ਨੂੰ ਘੱਟੋ ਘੱਟ, ਜੇ ਤੁਸੀਂ ਬਾਕੀ ਵਪਾਰ ਰੱਖਣਾ ਜੀ ਸਦਕੇ ਰੱਖੋ, ਐਗਰੀਕਲਚਰ ਨੂੰ ਘੱਟੋ ਘੱਟ ਡਬਲਯੂ ਟੀ ਓ ਤੋਂ ਬਾਹਰ ਕਰੋ। ਇਹ ਇਹਨੂੰ ਬਚਾਉਣਾ, ਐਡੀ ਵੱਡੀ ਗਿਣਤੀ ਜਿਹੜੇ ਲੋਕ ਖੇਤੀ ਤੇ ਆਪਣੀ ਜ਼ਿੰਦਗੀ ਚਲਾਉਂਦੇ ਨੇ, ਇਹਨਾਂ ਨੂੰ ਨਾ ਤਾਂ ਹੋਰ ਕੋਈ ਕੰਮ ਆਉਂਦਾ, ਨਾ ਇਹਨਾਂ ਕੋਲ ਕੋਈ ਸਕਿੱਲ ਹੈ, ਨਾ ਇਹਨਾਂ ਕੋਲ ਬਿਜ਼ਨਸ ਕਰਨ ਵਾਸਤੇ ਪੈਸਾ ਹੈ। ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲ ਜ਼ਮੀਨਾਂ ਲੈ ਲਓਗੇ, ਖੇਤੀ ਚੋਂ ਕੱਢ ਦਿਓਗੇ, ਇਹ ਜਾਣਗੇ ਕਿੱਥੇ, ਕਰਨਗੇ ਕੀ? ਇਹਦਾ ਕੋਈ ਹੋਰ ਕੁਝ ਕਰਨ ਜੋਗੇ ਨਹੀਂ, ਤੇ ਫਿਰ ਇੱਥੇ ਬਗਾਵਤ ਹੋਏਗੀ, ਹੋਰ ਕੀ ਹੋਏਗਾ? ਜੇ ਤੁਸੀਂ ਅੱਸੀ ਕਰੋੜ ਲੋਕਾਂ ਨੂੰ ਉਹਨਾਂ ਦਾ ਧੰਦਾ ਖੋਲ੍ਹੋ। ਅੱਜ ਦੁਨੀਆ ਦੇ ਵੱਡੇ ਜਿਹੜੇ ਅਰਬ ਖਰਬਪਤੀ ਨੇ, ਬਿਲ ਗੇਟਸ ਦੇ ਖਿਲਾਫ ਫਰਾਂਸ ਵਿੱਚ, ਰੋਮਾਨੀਆ 'ਚ, ਜਰਮਨੀ 'ਚ, ਸਾਰੇ ਯੂਰਪ ਦੇ ਵਿੱਚ ਥਾਂ ਥਾਂ ਮੁਜ਼ਾਹਰੇ ਹੋਏ ਨੇ। ਉਹ ਲੱਖ ਲੱਖ ਏਕੜ ਜ਼ਮੀਨ ਹਰ ਦੇਸ਼ ਵਿੱਚ ਖਰੀਦੀ ਤੁਰਿਆ ਜਾ ਰਿਹਾ। ਉਹ ਕਹਿੰਦਾ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਦੁਨੀਆ ਦੇ, ਉਹ ਚਾਹੁੰਦੇ ਨੇ ਵੀ ਜਿਹੜਾ ਖਾਣਾ ਹੈ ਜੇ ਇਹਦੇ 'ਤੇ ਸਾਡਾ ਕਬਜ਼ਾ ਹੋ ਜਾਏ, ਆਮ ਦੁਨੀਆ ਸਾਡੀ ਸਾਡੀ ਗੁਲਾਮ ਹੋ ਜਾਏਗੀ। ਖਾਣੇ ਤੋਂ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਕਾਰਪੋਰੇਟ ਹਾਊਸਿਸ ਦੀ ਅੱਖ ਹੈ, ਉਹਨਾਂ ਕੋਲ ਇੰਡਸਟਰੀ ਤਾਂ ਹੈ ਹੀ। ਉਹਨਾਂ ਨੇ ਕਿਹਾ ਇੰਡਸਟਰੀ ਤੋਂ ਬਿਨਾਂ, ਸਭ ਤੋਂ ਬਿਨਾਂ ਮਨੁੱਖ, ਖਾਣੇ ਤੋਂ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ, ਇਸ ਕਰਕੇ ਖਾਣੇ 'ਤੇ ਕਬਜ਼ਾ ਕਰੋ। ਖਾਣ ਵਾਲੀਆਂ ਚੀਜ਼ਾਂ ਖੇਤ 'ਚ ਪੈਦਾ ਹੁੰਦੀਆਂ। ਉਹ ਕਹਿੰਦੇ ਇਹਨਾਂ ਤੋਂ ਜ਼ਮੀਨਾਂ ਲੈ ਲਓ, ਜ਼ਮੀਨਾਂ ਲੈ ਕੇ ਅਸੀਂ ਖੇਤੀ ਕਰਵਾਵਾਂਗੇ। ਔਰ ਨਾਲ ਹੀ ਇਹ ਵੀ ਬੜਾ ਸਪਸ਼ਟ ਕਰਦੇ, ਜਿਸ ਪਾਸੇ ਨੂੰ ਭਾਰਤ ਸਰਕਾਰ ਤੁਰੀ ਹੈ, ਇੱਥੇ ਜਿਵੇਂ ਸਾਡਾ ਸਮਰਾਲਾ ਸ਼ਹਿਰ ਹੈ, ਇੱਥੇ ਜਿਹੜੀਆਂ ਦੁਕਾਨਾਂ ਨੇ ਛੋਟੀਆਂ ਛੋਟੀਆਂ ਕੋਈ ਨਹੀਂ ਰਹਿਣੀ। ਇੱਥੇ ਇੱਕ ਮਾਲ ਖੁੱਲ੍ਹ ਗਿਆ ਨਾ ਸੀਅਰਸ ਵਾਲੇ ਦਾ, ਸਾਰੇ ਸਮਰਾਲੇ ਦੇ ਬਿਜ਼ਨਸ ਨੂੰ ਖਾ ਜਾਊ। ਪਰ ਜਿੱਧਰ ਨੂੰ ਭਾਰਤ ਸਰਕਾਰ ਚੱਲ ਰਹੀ ਹੈ, ਉਹ ਇਸੇ ਪਾਸੇ ਚੱਲ ਰਹੀ ਆ। ਇੱਕ ਵੱਡਾ ਰੌਲਾ ਜਿਹੜੇ ਸਾਡੇ ਆਪਣੇ ਕਾਰਪੋਰੇਟ ਹਾਊਸਿਸ ਨੇ, ਉਹ ਸਾਡੀ ਸਾਡੀ ਸਰਕਾਰ ਦੇ ਸਾਹਮਣੇ ਧਿਰ ਬਣ ਕੇ ਖੜ੍ਹੇ ਨੇ ਸਾਨੂੰ ਲੁੱਟਣ ਵਾਸਤੇ। ਜਿਹੜਾ ਆਇਲ ਸੀਡ ਸਾਡੇ ਨਹੀਂ ਖਰੀਦ ਹੋ ਰਹੇ, ਉਹ ਸਮਝ ਪੈਂਦੀ ਹੈ ਕਿ ਸਾਰੀ ਟੋਟਲ ਇੰਪੋਰਟ ਅਡਾਨੀ ਦੀ ਹੈ ਖਾਣ ਵਾਲੇ ਤੇਲਾਂ ਦੀ, ਇਸੇ ਕਰਕੇ ਸਾਡੇ ਆਇਲ ਸੀਡਸ ਨਹੀਂ ਖਰੀਦ ਹੋ ਰਹੇ। ਸਾਡੀ ਮੰਗ ਹੈ ਕਿ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਆਵੇ, ਕਿਸਾਨਾਂ ਨੂੰ ਉਹਨਾਂ ਦੀ M S P Swaminathan commission ਦੀ ਰਿਪੋਰਟ ਮੁਤਾਬਕ ਦੇਵੇ, ਉਹਨਾਂ ਦੇ ਕਰਜ਼ੇ ਤੇ ਲਕੀਰ ਫੇਰੇ, ਕਿਉਂਕਿ ਤੁਸੀਂ ਹਮੇਸ਼ਾ ਘੱਟ ਭਾਅ ਦੇ ਕੇ ਕਿਸਾਨ ਦਾ ਜੋ ਮੁਨਾਫਾ ਸੀ ਉਹ ਨਿਚੋੜ ਲਿਆ, ਤੁਹਾਡੀ ਜੇਬ 'ਚ ਗਿਆ, ਕਿਸਾਨਾਂ ਦੇ ਕੋਲ ਨਹੀਂ ਆਇਆ। ਜੇ ਤੁਸੀਂ ਹਰ ਸਾਲ ਸਾਢੇ ਤਿੰਨ ਤਿੰਨ ਸਾਢੇ ਤਿੰਨ ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਕੇ ਇੰਨੀ ਟੈਕਸ ਬੈਨੀਫਿਟ ਦੇ ਕੇ ਉਹਨਾਂ ਨੂੰ ਹਰ ਸਾਲ ਨਿਵਾਜ ਸਕਦੇ ਹੋ, ਤਾਂ ਤੁਸੀਂ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ? ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ ਹੋਣਾ ਚਾਹੀਦਾ। ਇਹਦੇ ਲਈ ਲੜਾਈ ਹੈ। ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਸਾਰੇ ਦੇਸ਼ ਵਿੱਚ ਅੱਜ ਹੁੰਗਾਰਾ ਭਰਿਆ ਲੋਕਾਂ ਨੇ, ਸੜਕਾਂ ਤੇ ਕਿਸਾਨ ਨਿਕਲੇ ਨੇ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਬੇਨਤੀ ਹੈ ਵੀ ਅਗਲਾ ਪ੍ਰੋਗਰਾਮ ਜਿਹੜਾ ਚੌਦਾਂ ਮਾਰਚ ਨੂੰ ਰਾਮਲੀਲਾ ਮੈਦਾਨ 'ਚ ਇੱਕ ਵੱਡਾ ਇਕੱਠ ਕਰਕੇ, ਰਾਮਲੀਲਾ ਮੈਦਾਨ 'ਚ ਇੱਕ ਮਹਾਂ ਪੰਚਾਇਤ ਕਰਕੇ ਸਰਕਾਰ ਨੂੰ ਹੋਰ ਚੇਤਾਵਨੀ ਦੇਣੀ ਹੈ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਉਦੋਂ ਕੋਡ ਲੱਗ ਜਾਏਗਾ। ਕੋਡ ਲੱਗੇ ਨਾ ਲੱਗੇ, ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਪ੍ਰੋਟੈਸਟ ਦਾ ਸੰਵਿਧਾਨਕ ਹੱਕ ਹੈ ਸਾਡਾ, ਉਹ ਲਗਾਤਾਰ ਜਾਰੀ ਰਹਿਣਾ ਹੈ। ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਨਵੀਂ ਸਰਕਾਰ ਆਏਗੀ, ਉਹਦੇ ਗਲ 'ਚ ਫਾਹਾ ਪਿਆ ਰਹੇਗਾ। ਅੱਜ ਡਰ ਸਿਰਫ ਇੱਕੋ ਇੱਕ ਹੈ ਭਾਰਤ ਸਰਕਾਰ ਨੂੰ, ਮੋਦੀ ਸਰਕਾਰ ਨੂੰ। ਉਹ ਕਹਿੰਦੇ ਬਾਕੀ ਤਾਂ ਸਾਰੇ ਮੈਂ ਢਾਹ ਲਏ, ਆਹ ਇੱਕ SKM ਹੈ ਜਿਹੜਾ ਮੇਰੇ ਰਸਤੇ 'ਚ ਰੋੜਾ ਹੈ। ਇਹ SKM ਨੂੰ ਢਾਉਣਾ ਬਹੁਤ ਜ਼ਰੂਰੀ ਹੈ। ਜੇ ਇਹ ਨਾ ਢਾਇਆ ਇਹਨਾਂ ਨੇ ਸਾਨੂੰ ਸਰਕਾਰ ਚਲਾਉਣ ਨਹੀਂ ਦੇਣੀ। ਨਵੀਂ ਸਰਕਾਰ ਭਾਵੇਂ ਬਣ ਜਾਵੇ, ਉਹਨਾਂ ਨੂੰ ਇਹ ਖਦਸ਼ਾ ਵੀ ਇਹਨਾਂ ਨੇ ਸਾਨੂੰ ਚੱਲਣ ਨਹੀਂ ਦੇਣਾ। ਇਸ ਕਰਕੇ SKM ਨੂੰ ਢਾਉਣਾ ਜ਼ਰੂਰ ਹੈ ਔਰ SKM ਦੇ ਉੱਤੇ ਹੀ ਹਮਲੇ ਕਰ ਰਹੀ ਹੈ ਉਹ, ਔਰ ਜਿੰਨਾ ਉਹਨਾਂ ਦਾ ਲੱਗਿਆ ਹੋਇਆ ਜ਼ੋਰ SKM ਦੇ ਵਿਰੁੱਧ ਚੱਲਿਆ ਤੇ SKM ਉਹਨਾਂ ਦੇ ਚੈਲੰਜ ਕਬੂਲ ਕਰਦਾ। ਅਸੀਂ ਜਦੋਂ ਤੱਕ ਸਰਕਾਰ ਇਹ ਨੀਤੀਆਂ ਨਹੀਂ ਬਦਲਦੀ, ਉਦੋਂ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।